ਲਓ ਜੀ, ਅੱਜ ਤੁਹਾਨੂੰ ਵਿਖਾਉਣੇ ਆ ਜੀ ਇੱਕ ਸ਼ੌਂਕ। ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾ ਤੇ ਆਪਣਾ ਭਰਾ ਜਿਹੜਾ ਤੁਸੀਂ ਜਾਣਦੇ ਹੋ, ਜਾਣਿਆ ਪਛਾਣਿਆ ਯਾਦਵਿੰਦਰ ਸਿੰਘ ਬਾਜਵਾ ਜੀ, ਤੇ ਭਰਾ ਨਾਲ ਬਹੁਤ ਜ਼ਿਆਦਾ ਤੁਹਾਨੂੰ ਪਤਾ ਪਿਆਰ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ GILL ਵਧੀਆ।
ਹੋਰ ਠੀਕ ਠਾਕ ਹੋ ਜੀ? ਪਹਿਲਾਂ ਤੁਹਾਨੂੰ ਮੁਬਾਰਕਾਂ ਹੋਣ ਜਿਹੜਾ ਤੁਸੀਂ ਨਵਾਂ ਪੋਰਸ਼ਨ ਤਿਆਰ ਕਰ ਰਹੇ ਇੱਕ, ਤੇ ਨਾਲ ਬਾਈ ਹੁਣੇ ਦੇ
thank you ਜੀ।
ਸ਼ੌਂਕ ਵੀ ਆਪਣਾ ਜਿੰਦਾ ਹੈ।
ਜਿਹੜੇ ਭਰਾ ਆ, ਤੇ ਆਹ ਸ਼ੌਂਕ ਦੇ ਨਾਲ ਜਿਹੜਾ ਕੰਮ ਕੋਈ ਵੀ ਇਹ ਸ਼ੌਂਕ ਦਾ ਹੀ ਹੁੰਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜੇ ਬਾਈ ਜੀ ਹੁਣੀ ਨੇ ਯਾਦਵਿੰਦਰ ਬਾਜਵਾ ਜੀ ਦੇ ਛੋਟੇ ਭਰਾ ਨੇ।
ਹਾਂਜੀ, ਮੇਰਾ ਨਾਮ ਜਗਮੀਤ ਹੈ ਜੀ।
ਤੇ ਬਾਈ ਜੀ ਨਾਮ ਕੀ ਆਪਣਾ?
ਇਹ ਵੀ ਬਾਜਵਾ ਸਾਹਿਬ ਦਾ ਹੀ ਸੈਟਅਪ ਹੈ।
ਹਾਂਜੀ।
ਇੱਥੇ ਅਸੀਂ ਆਪਣਾ ਸ਼ੌਂਕ ਜਿੰਦਾ ਕੀਤਾ ਵੀ ਜਿਵੇਂ ਸ਼ਹਿਰਾਂ 'ਚ ਆ ਕੇ ਲੋਕ ਭੁੱਲ ਜਾਂਦੇ ਨੇ ਆਪਣੇ ਸ਼ੌਂਕ ਨੂੰ।
ਹਾਂਜੀ।
ਅਸੀਂ ਇਹ ਸਾਰੇ ਵੈਸੇ ਫੈਂਸੀ ਪੀਜਨਸ ਨੇ,
ਹਾਂਜੀ। ਤੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਆਪਣਾ ਪੋਟਰ ਨੇ।
ਇਹ ਜਿਹੜਾ ਸ਼ੌਂਕ ਆ ਤੁਹਾਨੂੰ ਫਿਰ ਕਦੋਂ ਤੋਂ ਪੁਰਾਣਾ ਸ਼ੌਂਕ ਆ ਹਨਾ ਜੀ?
ਮੈਂ ਪੰਜਵੀਂ ਕਲਾਸ 'ਚ ਸੀਗਾ ਜਦੋਂ ਦਾ ਮੈਨੂੰ ਇਹ ਸ਼ੌਂਕ ਹੈ।
ਤੇ ਉਹਨੂੰ ਕੰਮ ਕਾਰ ਦੇ ਬਾਵਜੂਦ ਵੀ ਆਪਾਂ ਇਹ ਸ਼ੌਂਕ ਨਹੀਂ ਛੱਡਿਆ।
ਕੰਮਾਂ ਕਾਰਾਂ 'ਚ ਵੀ। ਹਾਂਜੀ, ਮੇਰਾ ਕੰਮਕਾਰ ਵੀ ਐਵੇਂ ਦਾ ਹੀ ਹੈ, ਵਰਕ ਫਰੋਮ ਹੋਮ ਹੈ, ਘਰ ਤੋਂ ਹੀ ਮੈਂ ਕੰਮ ਕਰਨਾ, ਲੇਕਿਨ ਆਪਣੇ ਸ਼ੌਂਕ ਨੂੰ ਟਾਈਮ ਦੇਣ ਵਾਸਤੇ ਆਪਣੇ ਸ਼ੌਂਕ ਨੂੰ ਦੁਬਾਰਾ ਸ਼ਹਿਰ 'ਚ ਵੀ ਆ ਕੇ ਜਿੰਦਾ ਕੀਤਾ।
ਅੱਛਾ ਜੀ। ਤੇ ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਕੁਝ ਬਰੀਡਸ ਨੇ, ਇਹ ਬਾਹਰ ਦੀਆਂ ਫੋਰਨ ਦੀਆਂ ਬਰੀਡਸ ਨੇ।
ਅੱਛਾ ਜੀ।
ਇਹ ਫਰਿਲ ਬੈਕ ਹੈ, ਇਹ ਰੋਸ਼ਨ ਚਿਰਾਗ ਨੇ, ਇਹ ਸ਼ਾਰਟ ਫੇਸ ਨੇ, ਸੈਂਟੀਨੈਂਟ ਨੇ, ਕਿੰਗ ਨੇ, ਔਰ ਜਿਨ੍ਹਾਂ ਨੂੰ ਆਪਾਂ ਨਕਾਬਪੋਸ਼ ਕਹਿ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਇਹ ਡੱਚ ਦੀ ਬਰੀਡ ਹੈ।
ਠੀਕ ਹੈ।
ਔਰ ਇਹ ਆਪਣੇ ਲੱਕੇ ਹੋ ਗਏ, ਜਿਨ੍ਹਾਂ ਨੂੰ ਆਪਾਂ ਪੁਰਾਣੇ ਆਪਣਾ, ਹਾਂਜੀ, ਲੱਕੇ ਕਬੂਤਰ ਕਹਿ ਦਿੰਦੇ ਆ।
ਠੀਕ ਹੈ ਜੀ। ਪੁਰਾਣੇ ਜਿਹੜੇ ਪੁਰਾਣੀ ਬਰੀਡ ਕਹਿ ਸਕਦੇ ਆਪਾਂ। ਹਾਂਜੀ, ਲੱਖੇ ਕਬੂਤਰ ਹੋ ਗਏ।
ਇਹ ਪੋਟਰ ਨੇ ਜੀ।
ਅੱਛਾ ਜੀ। ਇਹ ਫਿਰ ਬਈ ਤੁਹਾਨੂੰ ਵਾਹਵਾ ਪੁਰਾਣਾ ਸ਼ੌਂਕ ਲੱਗਦਾ ਹਨਾ ਹਰ ਇੱਕ ਕੰਮ ਦਾ।
ਹਾਂਜੀ, ਇਹ ਮੇਰੇ ਭਾਈ ਸਾਹਿਬ ਨੇ ਬਲਤੇਜ ਘੋਲੀਆ।
ਬਾਇਆ ਸਾਹਿਬ ਆਜੋ। ਅੱਛਾ ਜੀ।
ਇਹ ਮੇਰੇ ਇੱਕ ਭਰਾ ਵੀ ਨੇ ਵੱਡੇ ਔਰ ਮੇਰੇ ਦੋਸਤ ਵੀ ਨੇ, ਔਰ ਉਹਨਾਂ ਤੋਂ ਆਏ ਹੋਏ ਨੇ ਸਾਰੇ।
ਅੱਛਾ। ਹਾਂਜੀ।
ਮੈਨੂੰ ਗਿਫਟ ਗਿਫਟ ਆਏ ਨੇ ਉਹਨਾਂ ਤੋਂ, ਬਰੀਡਿੰਗ ਵਾਸਤੇ ਆਏ ਨੇ ਸਾਰੇ ਪੇਅਰ, ਤੇ ਉਹਨਾਂ ਦਾ ਵੀ ਧੰਨਵਾਦ ਮੋਗੇ ਵਾਲਿਆਂ ਦਾ।
ਉਹ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿਹੜਾ ਮੋਗੇ ਦੇ ਕੋਲ ਚਲੇਖ ਘੋਲੀ ਆ ਹਨਾ?
ਹਾਂਜੀ, ਚੜਿੱਕ ਘੋਲੀਆ।
ਹਾਂਜੀ, ਜਿਹੜਾ ਸਾਡੇ ਉੱਧਰ ਦਾ ਏਰੀਆ ਆ।
ਹਾਂਜੀ, ਉੱਥੋਂ ਨੇ ਬਲਤੇਜ ਘੋਲੀਆ ਬਾਈ ਦਾ ਬਹੁਤ ਨਾਮ ਹੈ ਸ਼ੌਂਕ ਦੇ ਵਿੱਚ।
ਤੇ ਬਾਈ ਠੀਕ ਹੈ ਜੀ। ਤੇ ਤੁਹਾਨੂੰ ਥੋੜੇ ਜਿਹੇ ਉਹਨਾਂ ਜਾਨਵਰ ਇਕੱਲੇ ਇਕੱਲੇ ਵਿਖਾ ਦਿੰਦੇ ਆ, ਚੈੱਕ ਕਰ ਲਓ। ਆਹ ਦੇਖੋ ਜੀ, ਸ਼ੌਂਕ ਹਰ ਇੱਕ ਤਰ੍ਹਾਂ ਦਾ ਹੁੰਦਾ ਜੀ। ਆਹ ਦੇਖੋ, ਤੇ ਤੁਹਾਨੂੰ ਪਤਾ ਵੀ ਜਿਹੜਾ ਆਪਣਾ ਵੱਡਾ ਭਰਾ ਆ ਯਾਦਵਿੰਦਰ ਸਿੰਘ ਬਾਜਵਾ ਜੀ, ਜਿਹੜਾ ਭਰਾਵਾਂ ਨਾਲੋਂ ਵੱਧ ਕੇ ਭਰਾ ਨਾਲ ਪਿਆਰ ਆ, ਤੇ ਆਹ ਉਹਨਾਂ ਦੇ ਭਰਾ ਵਾ ਤੇ ਆਪਣਾ ਵੀ ਵੱਡਾ ਵੀਰ ਆ, ਇਹਨਾਂ ਨਾਲ ਵੀ ਚੰਗਾ ਪਿਆਰ ਹੁਣ ਪੈ ਜਾਣਾ। ਤੇ ਧੰਨਵਾਦ ਬਾਈ ਜੀ ਜਿਹੜਾ ਤੁਸੀਂ ਮੈਨੂੰ ਸੱਦਿਆ ਸੀਗਾ ਆਪਦੇ, ਤੇ ਬਹੁਤ ਬਹੁਤ ਮਿਹਰਬਾਨੀ ਜੀ ਤੇ ਧੰਨਵਾਦ ਭਰਾ ਜੀ।
Thank you ਤੁਹਾਡਾ।
ਓਕੇ ਜੀ, ਬਹੁਤ ਸੋਹਣਾ ਪੋਰਸ਼ਨ ਲੱਗਿਆ। ਆ ਜਿਹੜਾ ਨਵਾਂ ਪੋਰਸ਼ਨ ਤਿਆਰ ਹੁੰਦਾ ਪਿਆ ਤੇ ਬਹੁਤ ਵਧੀਆ ਲੱਗਿਆ। ਤੁਹਾਨੂੰ ਸਾਰੀ ਇਹਦੀ ਜਾਣਕਾਰੀ ਜਿਹੜੀ ਆਪਣੇ ਚੈਨਲ ਤੇ ਆ ਜਾਣੀ ਸਾਰੀ।
ਯਾ ਯਾ।
ਬੇਨਤੀ ਕਰਦੇ ਆ ਕਿ ਅਸੀਂ ਜਿਹੜਾ ਚਾਰ ਪੱਕੇ ਦੰਦ ਦਾ ਮੁਕਾਬਲਾ ਮੁਰਾਦਾਸੀ ਦਿੱਤਾ ਫਸਟ ਪ੍ਰਾਈਜ਼, ਉਹਦਾ ਕੈਸ਼ ਪ੍ਰਾਈਜ਼ ਨਹੀਂ ਅਜੇ ਤੱਕ ਪਹੁੰਚਿਆ ਗਿਆ। ਸੋ ਜਿਹੜੀ ਸਾਡੀ ਇਨਾਮ ਵੰਡ ਕਮੇਟੀ ਹੈ, ਕਿਰਪਾ ਕਰਕੇ ਇਹ ਵੀਰ ਅਜੇ ਖੜੇ ਨੇ, ਬਸ ਜਾਣ ਵਾਲੇ ਨੇ, ਆਪਾਂ ਇਹਨਾਂ ਨੂੰ ਫਾਰਗ ਕਰੀਏ।
ਬਾਜਵਾ ਸਾਹਿਬ ਨੂੰ ਵੀਡੀਓ ਪਾਉਣ ਲੱਗਾ।